ਵੰਗਾ ਵਿੱਚ ਗੋਲੀਬਾਰੀ ਵਿੱਚ ਪੰਜ ਹੋਏ ਜ਼ਖਮੀ ਸਕੋਰਪੀਓ ਗੱਡੀ ਦਾ ਹਾਲ ਕੀਤਾ ਬੁਰਾ ਇਸ ਮੌਕੇ ਤੇ ਜ਼ਿਲ੍ਹਾ ਸ਼ਿਦ ਭਗਤ ਸਿੰਘ ਨਗਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਇਸ ਵਿੱਚ ਪੰਜ ਜ਼ਖਮੀ ਹੋਏ ਹਨ ਅਤੇ ਇਹਨਾਂ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਹਨ ਉਹਨਾਂ ਤੇ ਕਾਨੂੰਨੀ ਕਾਰਵਾਈ ਬਹੁਤ ਜਲਦ ਕੀਤੀ ਜਾਵੇਗੀ ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ ਅੱਜ ਇੱਥੇ ਬੰਗਾ ਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈਗਾ ਤੇ ਇੱਥੇ ਸਾਡੀਆਂ ਟੀਮਾਂ ਪਹੁੰਚੀਆਂ ਹੈਗੀਆਂ ਮੈਂ ਵੀ ਮੌਕੇ ਤੇ ਆਇਆ ਹੈਗਾ ਤੇ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈਗਾ ਕਿ ਇਹਦੇ ਵਿੱਚ ਟੋਟਲ 5 ਵਿਅਕਤੀ ਜਿਹੜੇ ਇੰਜਰਡ ਹੋਏ ਹੈਗੇ ਆ ਇਹਨਾਂ ਦੇ ਨਾਮ ਹੈਗੇ ਆ ਹਨੀਬਲ ਰਿੰਪਲ ਸੂਜਲ ਮਨਦੀਪ ਤੇ ਸਾਈਦ ਜੋ ਹੁਣ ਤੱਕ ਦੀ ਤਫ਼ਸੀਲ ਸਾਨੂੰ ਪਤਾ ਲੱਗਿਆ ਹੈਗਾ ਕਿ 3 ਅਕਿਊਜ਼ ਪਰਸਨ ਸੀਗੇ ਜਿਹੜੇ i20 ਕਾਰ ਦੇ ਵਿੱਚ ਆਏ ਆ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਜਿਸ ਦੇ ਕਰਕੇ ਇੰਜਰਡ ਹੋਏ ਨੇ ਜਿਦੇ ਵਿੱਚ ਉਹ ਦੋ ਸਾਨੂੰ ਅਸੀਂ ਬਾਏ ਨੇ ਆਇਡੈਂਟੀਫਾਈਡ ਕਰ ਲਏ ਨੇ ਤੇ ਅਸੀਂ ਇਹਨਾਂ ਦੇ ਖਿਲਾਫ ਜਲਦੀ ਐਫਆਈ ਰਿਜਿਸਟਰ ਕਿ ਜਿਹੜੇ ਅਕਿਊਜ਼ ਤੇ ਰਹਿ ਗਈ ਹੈ ਤੇ ਜਿਹੜੇ ਵਿਕਟਿਮ ਹੈ ਤੇ ਦੋਵੇਂ ਹੀ ਬੰਗੇ ਤੋਂ ਬਿਲੋਂਗ ਕਰਦੇ ਹੈਗੇ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ